ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਸੈਦੋ ਕੇ, ਭਦੌੜ, ਇਧਰੋਂ ਜੰਗੀਆਣਾ, ਸਲਾਦਪੁਰਾ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵੀਰੇ, ਤੁਸੀਂ ਦੱਸੋ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਵੀਰੇ ਤਰਨਦੀਪ, ਪਿੰਡ ਅਲਕੜਾ, ਮੋਬਾਈਲ ਨੰਬਰ ਸਤਾਨਵੇਂ ਅੱਠ ਇੱਕ ਛੇ ਜ਼ੀਰੋ ਪੈਂਹਠ ਉਨੱਤੀ।
ਹੂੰ ਹੂੰ ਠੀਕ ਆ ਬਾਈ। ਆਪਣੇ ਘਰ ਦੀ ਵੈੜ ਆ ਬਾਈ?
ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਸੂੰਦੀ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ। ਕਿੰਨੇ ਦਿਨ ਲਊ ਬਾਈ?
ਦਿਨ ਇਹਦੇ ਵੀਰੇ ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਨੂੰ। ਅੱਜ ਇੱਕ ਤਰੀਕ ਹੋ ਗਈ ਹਨਾ?
ਹਾਂਜੀ ਵੀਰੇ, ਚਾਰ ਦਿਨ ਆ ਗਏ।
ਠੀਕ ਆ ਬਾਈ, ਚਾਰ ਦਿਨ ਲਊਗੀ।
ਹਾਂਜੀ।
ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਨੇ ਵੀਰੇ ਪਿਛਲੇ ਸੂਏ ਪੱਚੀ ਲੀਟਰ ਵਾਂਗੂ ਦਿੱਤਾ।
ਠੀਕ ਆ ਬਾਈ।
ਹਾਂ, ਹੱਥ ਹੱਥੀਂ ਹੱਥੀਂ ਵੀਰੇ,
ਹੱਥੀ ਚੋਨੇ ਕੋ ਮਸ਼ੀਨ? ਹੱਥੀ ਚੋਨੇ। ਠੀਕ ਆ। ਚਵਾਈ ਚਵਾਈ ਠੰਡੀ ਠੰਡੀ ਫੁੱਲ?
ਪੂਰੀ ਇੱਕ ਨੰਬਰ ਆ ਬਾਈ।
ਠੀਕ ਆ ਬਾਈ। ਲੇਵਾ ਦੇਖੋ ਕਮਾਲ ਦਾ, ਹਲੇ ਚਾਰ ਦਿਨ ਪਏ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ। ਖੋਲ ਲੈ ਬਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਚੰਗੇ ਰਿਕਾਰਡ ਵਾਲੀ ਆ। ਸੀਮਨ ਬਾਈ ਵਧੀਆ ਹੀ ਲੱਗਿਆ ਹੋਊ ਅੱਗੇ?
ਹਾਂਜੀ ਹਾਂਜੀ ਵੀਰੇ।
ਠੀਕ ਆ। ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਕਰਵਾਈ ਵੀ ਆ, ਬਿਊਟੀਫੁੱਲ ਆ ਬਾਈ। ਬਾਕੀ ਤੋਰਾ ਚੈੱਕ ਕਰਵਾਉਨੇ ਆ। ਘਰੂ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਕੱਲੀ ਕੱਚੀ ਕੱਚੀ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਲੇਵਾ ਬਹੁਤ ਬਣਾਊ ਹਨਾ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈੜ ਦੀ।
ਹਾਂਜੀ ਬਾਈ, ਲੇਵਾ ਤਾਂ ਬਹੁਤ ਬਣਦੀ ਬਹੁਤ ਆ।
ਹੂੰ ਬਣੂਗੀ ਬਹੁਤ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਵੀਰੇ ਜਾਇਜ਼ ਜੀ ਆਪਾਂ ਪਚਾਸੀ ਹਜ਼ਾਰ ਰੁਪਿਆ।
ਮਾਨਤਾਨ ਹੋ ਜੂ?
ਹਾਂਜੀ ਵੀਰੇ, ਮਾਣ ਤਾਣ ਹੋ ਜਾਊਗਾ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ, ਪਚਾਸੀ ਹਜ਼ਾਰ ਰੁਪਇਆ ਮੁੱਲ ਆ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕੱਚੀ ਕੱਚੀ ਆ, ਪੰਡ ਲੇਵੇ ਦੀ ਬਣਾਉਣੀ ਆ ਜਦੋਂ ਜਮਾ ਸੂਣ ਤੇ ਹੋ ਗਈ, ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਬਹੁਤ ਬਣਦੀ ਹੈਗਾ।
ਹੂੰ ਬਾਕੀ ਬਰੀਕੀ 'ਚ ਬਹੁਤ ਆ, ਦੁੱਧ ਵਾਲਾ ਪੀਸ ਹੈਗਾ। ਢਿੱਲ ਢੁੱਲ ਬਾਹਲੀ ਪਈ ਆ, ਨੇੜ ਤੋਂ ਚੈੱਕ ਕਰੋ, ਸਾਰੀਆਂ ਢਿੱਲਾਂ ਕੱਢ ਲੈਣੀਆਂ ਫਿਰ ਸੂਣਾ ਕਰਮ ਵਾਲੀ। ਲੈ ਚੱਲ ਵੀਰੇ, ਮਗਰ ਮੂਹਰਲਾ ਲੇਵਾ ਤਿਆਰ ਕਰਦੀ ਆਉਂਦੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।